ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ, ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਕਿਰਪਾ ਨਾਲ, ਰਹਿਮਤ ਸਦਕਾ, ਬਦੌਲਤ ਨਿੱਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਬਚ ਸਕੀਦਾ ਹੈ। ਜਮਾਂ ਦੀ ਮਾਰ ਤੋਂ ਬਚ ਸਕੀਦਾ ਹੈ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ। ਇਹਨਾਂ ਜੂਨਾਂ ਦੇ ਜੋ ਜਨਮ ਮਰਨ ਦਾ ਦੁੱਖ ਹੈ ਨਾ ਪਿਆਰਾ, ਉਹ ਅਸਹਿ ਤੇ ਕਹੇ ਬਹੁਤ ਮਾੜਾ ਹੈ, ਨਾ ਸਹਾਰਿਆ ਜਾਣ ਵਾਲਾ।
ਬਚਿਆ ਤਾਂ ਜਾ ਸਕਦਾ ਹੈ ਜੇ ਸਾਡੇ ਕੋਲ ਰੱਬੀ ਗੁਣ ਹੋਣਗੇ ਤਾਂ। ਜੇ ਰੱਬੀ ਗੁਣ ਸਾਡੇ ਕੋਲ ਨਹੀਂ, ਇਹ ਸਿਲਸਿਲਾ ਪਤਾ ਨਹੀਂ ਕਿੰਨੇ ਯੁੱਗਾਂ ਤੋਂ ਚੱਲਦਾ ਆ ਰਿਹਾ ਹੈ ਤੇ ਕਿੰਨੇ ਯੁੱਗ ਅੱਗੇ ਚੱਲਦਾ ਰਹਿਣਾ। ਹੱਦ ਹੋ ਗਈ। ਤੁਹਾਨੂੰ ਇੱਕ ਸ਼ੰਕਾ ਪੈਦਾ ਹੋ ਜਾਊਗੀ, ਕਈਆਂ ਯੁੱਗਾਂ ਤੋਂ ਇਹ ਜੀਵਨ ਸਾਡਾ ਕੋਈ ਪਿਆਰੋ ਅੱਜ ਦਾ ਥੋੜ੍ਹਾ ਹੈ। ਅੱਜ ਤੇ ਸਾਨੂੰ ਆਹ 20 ਸਾਲ ਹੋ ਗਏ ਹੋਣਗੇ, 50 ਸਾਲ ਹੋ ਗਏ ਹੋਣਗੇ, 70 ਸਾਲ ਹੋ ਗਏ ਹੋਣਗੇ, 80 ਸਾਲ ਹੋ ਗਏ ਹੋਣਗੇ ਇਸ ਜਨਮ ਨੂੰ ਤਾਂ। ਪਰ ਇਹ ਜਨਮ ਸਾਨੂੰ ਅੱਜ ਥੋੜ੍ਹਾ ਮਿਲਿਆ ਏ ਜਾਂ 80 ਸਾਲ ਪਹਿਲਾਂ ਥੋੜ੍ਹਾ ਮਿਲਿਆ ਏ। ਇਹ ਜਨਮ ਸਾਨੂੰ ਕਰੋੜਾਂ ਯੁੱਗਾਂ ਤੋਂ ਪਹਿਲਾਂ ਤੋਂ ਮਿਲਦਾ ਆ ਰਿਹਾ ਏ। ਪਤਾ ਨਹੀਂ ਕਿੰਨੀ ਵਾਰ ਸੰਸਾਰ ਖਤਮ ਹੋਇਆ, ਕਿੰਨੀ ਵਾਰ ਸੰਸਾਰ ਦੁਬਾਰੇ ਪਾਤਸ਼ਾਹ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਦੁਬਾਰੇ ਇਹਨੂੰ ਸਾਜਿਆ। ਪਤਾ ਨਹੀਂ ਇਹ ਸੰਸਾਰ ਕਿੰਨੀ ਵਾਰ ਬਣਿਆ ਤੇ ਕਿੰਨੀ ਵਾਰ ਮਿਟਿਆ, ਇਹ ਵੀ ਨਹੀਂ ਸਾਨੂੰ ਤਾਂ ਪਤਾ। ਇੰਨਾ ਕੁ ਪਾਤਸ਼ਾਹ ਨੇ ਸਾਨੂੰ ਜ਼ਰੂਰ ਦੱਸਿਆ ਵੀ ਜਦੋਂ ਅਕਾਲ ਪੁਰਖ ਵਾਹਿਗੁਰੂ ਇਹ ਦੁਬਾਰੇ ਸਾਰੀ ਦ੍ਰਿਸ਼ਟਮਾਨ ਚੀਜ਼ ਨੂੰ, ਸਾਰੇ ਸੰਸਾਰ ਨੂੰ ਖਤਮ ਕਰਕੇ ਇਕੱਲਾ ਰਹਿ ਜਾਂਦਾ ਨਾ, ਤੇ 36 ਯੁੱਗ ਲੰਘ ਜਾਂਦੇ, 36 ਯੁੱਗ ਦਾ ਸਮਾਂ ਲੰਘ ਜਾਂਦਾ ਹੈ। ਹੁਣ ਤੁਸੀਂ ਕਹੋਗੇ ਵੀ ਜਦੋਂ ਹੈ ਹੀ ਨਹੀਂ ਸੀ ਤੇ ਕੋਲ ਤੇ ਯੁੱਗ ਕਿਹਨੇ ਗਿਣੇ? ਇਹ ਸਵਾਲ ਪੈਦਾ ਹੋ ਗਿਆ ਨਾ ਵੀ ਜਦੋਂ ਕੋਈ ਹੈ ਹੀ ਨਹੀਂ ਸੀ ਇੱਥੇ, ਆ ਜੋ ਸਾਨੂੰ ਦੀਂਹਦਾ ਕੁਝ ਵੀ ਨਹੀਂ ਸੀ ਇੱਥੇ, ਕੋਈ ਪਸ਼ੂ ਪੰਛੀ ਨਹੀਂ ਸੀ, ਕੋਈ ਬੰਦਾ ਨਹੀਂ ਸੀ, ਧਰਤੀ ਨਹੀਂ ਸੀ, ਪੌਣ ਨਹੀਂ ਸੀ, ਪਾਣੀ ਨਹੀਂ ਸੀ, ਜਦੋਂ ਹੈ ਹੀ ਨਹੀਂ ਸੀ ਕੋਲ, ਤੇ 36 ਯੁੱਗ ਦੀ ਗਿਣਤੀ ਕਿਹਨੇ ਕੀਤੀ? ਬੜਾ ਅਹਿਮ ਸਵਾਲ ਹੈ, ਪਰ ਗੰਭੀਰ ਸਵਾਲ ਹੈ। ਇਹ ਗਿਣਤੀ ਕੀਤੀ ਸਮੇਂ ਦੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਆਪਾਂ ਕਥਾ ਕਹਾਣੀ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਇਹ ਗਿਣਤੀ ਉਹਨਾਂ ਨੇ ਕੀਤੀ। ਉਹ ਕਿੱਥੇ ਸੀ? ਜਦ ਹੈ ਹੀ ਕੋਈ ਨਹੀਂ ਸੀ ਤੇ ਗੁਰੂ ਨਾਨਕ ਸਾਹਿਬ ਕਿੱਥੇ ਸੀ?
ਸਵਾਲ ਹੈ ਨਾ, ਸਵਾਲ ਤੋਂ ਸਵਾਲ, ਸਵਾਲ ਤੋਂ ਸਵਾਲ ਨਿਕਲਦਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਕਿਵੇਂ ਗਿਣਤੀ ਕੀਤੀ? ਗੁਰੂ ਨਾਨਕ ਸਾਹਿਬ ਨੇ ਗਿਣਤੀ ਇਸ ਤਰੀਕੇ ਨਾਲ ਕੀਤੀ ਪਿਆਰਿਓ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਖੁਦ ਖੁਦਾ ਏ, ਖੁਦ ਖੁਦਾ ਏ। ਤੇ ਖੁਦਾ ਹੁਣ ਇਕੱਲਾ ਖੁਦਾ ਰਹਿ ਗਿਆ। ਜਦ ਸਾਰਾ ਸੰਸਾਰ ਖਤਮ ਹੋ ਗਿਆ ਤਾਂ ਇਕੱਲਾ ਖੁਦਾ ਹੀ ਰਹਿ ਗਿਆ ਨਾ। ਹੁਣ ਜਿਹੜਾ ਖੁਦਾ ਸੀ ਉਹਨੂੰ ਤੇ ਪਤਾ ਵੀ ਮੈਂ ਇੰਨਾ ਸਮਾਂ ਬੈਠਾ ਹਾਂ, ਇੰਨਾ ਸਮਾਂ ਇਕੱਲਾ ਤਾੜੀ ਲਾ ਕੇ ਬੈਠਾ ਹੈ, ਸਮਾਧੀ ਲਾ ਕੇ ਬੈਠਾ ਹੈ। ਇੱਕ ਹੋਰ ਸਵਾਲ ਫਿਰ ਪੈਦਾ ਹੋ ਬਈ ਧਰਤੀ ਨਹੀਂ ਸੀ ਤੇ ਬੈਠਾ ਕਿੱਥੇ? ਜਦੋਂ ਧਰਤੀ ਨਹੀਂ ਸੀ ਤੇ ਬੈਠਾ ਖੁਦ ਖੁਦਾ ਕਿੱਥੇ ਬੈਠਾ? ਸਵਾਲ ਹੈ ਨਾ ਕਿ ਪੈਦਾ ਹੁੰਦਾ। ਅਰੇ ਵੀ ਬਹੁਤ ਗੰਭੀਰ ਸਵਾਲ ਹੈ, ਔਰ ਮਨੁੱਖ ਦੀ ਸੋਚ ਤੋਂ ਪਰੇ ਆ। ਖੁਦ ਖੁਦਾ ਹਮੇਸ਼ਾ ਹੁੰਦਾ ਹੈ, ਉਹਨੂੰ ਬੈਠਣ ਦੀ ਲੋੜ ਨਹੀਂ ਪੈਂਦੀ। ਖੁਦ ਖੁਦਾ ਨੂੰ ਬੈਠਣ ਦੀ ਲੋੜ ਨਹੀਂ, ਉਹ ਹਰ ਥਾਂ ਹੈ, ਹਰ ਜਗ੍ਹਾ ਹੈ, ਹਰ ਟਾਈਮ ਮੌਜੂਦ ਹੈ ਉਹ। ਤੇ ਸੰਸਾਰ ਹੋਵੇ ਜਾਂ ਨਾ ਹੋਵੇ, ਇਹ ਕੋਈ ਗੱਲ ਨਹੀਂ, ਸੰਸਾਰ ਵਾਲੀ ਕੋਈ ਗੱਲ ਨਹੀਂ, ਧਰਤੀ ਪੌਣ ਪਾਣੀ ਵਾਲੀ ਕੋਈ ਗੱਲ ਨਹੀਂ, ਹੋਵੇ ਨਾ ਹੋਵੇ ਉਹਨੇ ਹੋਣਾ ਹੀ ਹੋਣਾ। ਉਹਨਾਂ ਨੇ ਗਿਣਤੀ ਜਦੋਂ ਫਿਰ ਗੁਰੂ ਨਾਨਕ ਦੇ ਰੂਪ ਵਿੱਚ ਆਇਆ ਉਹ ਖੁਦ ਖੁਦਾ, ਫਿਰ ਉਹਨੇ ਦੱਸਿਆ ਕਿ ਇੰਨਾ ਚਿਰ ਮੈਂ 36 ਯੁੱਗ ਇਕੱਲਾ ਹੀ ਰਿਹਾ, ਫਿਰ ਮੌਜ ਆਈ, ਸੰਸਾਰ ਸਾਜਿਆ। ਪਰ ਸਾਡੀ ਅਕਲ ਤੋਂ ਬਾਹਰ ਹੈ ਪਿਆਰਿਓ, ਇਹ ਦੱਸ ਸਕਦਾ ਪੂਰਨ ਗੁਰੂ, ਕਿਉਂਕਿ ਗੁਰੂ ਹਰ ਟਾਈਮ ਹੈ। ਜੇ ਖੁਦ ਖੁਦਾ ਹਰ ਟਾਈਮ ਹੈ ਨਾ, ਤੇ ਗੁਰੂ ਵੀ ਹਰ ਟਾਈਮ ਆ, ਹਰ ਯੁੱਗ ਵਿੱਚ ਆ। ਕਈ ਤਰ੍ਹਾਂ ਦੇ ਸਾਡੇ ਸਵਾਲ ਹੋ ਜਾਣਗੇ, ਕਿਉਂਕਿ ਸਾਡੀ ਅਕਲ ਹੈ ਨਾ। ਆਪਾਂ ਫਿਰ ਉਹ ਗੱਲ ਤੇ ਅਕਲ ਦੀ ਕਰਦੇ ਆ ਰਹੇ ਹਾਂ ਅਸਲ, ਬੰਦੇ ਦੀ ਅਕਲ ਦੀ।
ਬਈ ਬੰਦਾ ਆਪਣੀ ਅਕਲ ਕਰਕੇ ਹੀ ਖੁਆਰ ਹੋ ਰਿਹਾ ਹੈ, ਆਪਣੀ ਅਕਲ ਕਰਕੇ ਦੁਖੀ ਹੋ ਰਿਹਾ ਹੈ, ਆਪਣੀ ਅਕਲ ਕਰਕੇ ਹੀ ਜਮਾਂ ਦੀ ਮਾਰ ਵਿੱਚ ਫਸਦਾ ਹੈ, ਆਪਣੀ ਅਕਲ ਕਰਕੇ ਹੀ ਇਹਨਾਂ ਜੂਨੀਆਂ ਵਿੱਚ ਫਸਦਾ ਹੈ, ਆਪਣੀ ਅਕਲ ਕਰਕੇ ਹੀ ਭਟਕਿਆ ਫਿਰਦਾ ਪਿਆ ਹੈ। ਮੈਂ ਕਿਹਾ, ਆਓ ਆਪਾਂ ਪਿੱਛੇ ਚੱਲੀਏ ਥੋੜ੍ਹਾ ਜਿਹਾ ਦੁਆਪਰ ਯੁੱਗ ਵਿੱਚ। ਜਦੋਂ ਸੰਸਾਰ ਤੇ ਭਗਵਾਨ ਕ੍ਰਿਸ਼ਨ ਜੀ ਆਏ ਨਾ ਦੁਆਪਰ ਵਿੱਚ, ਆਓ ਆਪਾਂ ਦੁਆਪਰ ਦੇ ਦਰਸ਼ਨ ਕਰੀਏ, ਨਾਲ ਹੀ ਭਗਵਾਨ ਕ੍ਰਿਸ਼ਨ ਦੇ ਦਰਸ਼ਨ ਕਰੀਏ, ਨਾਲ ਹੀ ਪਾਂਡਵਾਂ ਦੇ ਦਰਸ਼ਨ ਕਰੀਏ ਤੇ ਨਾਲ ਦੇ ਨਾਲ ਹੀ ਕੌਰਵਾਂ ਦੇ ਦਰਸ਼ਨ ਕਰੀਏ ਆਪਾਂ। ਹੁਣ ਤੁਹਾਡੇ ਸਾਹਮਣੇ ਆਣ ਕੇ ਖੜਦਾ ਨਹੀਂ ਪਿਆ ਉਹਨਾਂ ਨੇ, ਕਿਸੇ ਨੇ ਨਹੀਂ ਆਣ ਖੜਨਾ। ਤੁਹਾਡੇ ਸਾਹਮਣੇ ਆਣ ਕੇ ਕਿਸੇ ਨੇ ਨਹੀਂ ਖੜਨਾ, ਤਾਂ ਦਰਸ਼ਨ ਕਿਵੇਂ ਕਰਾਂਗੇ? ਸਵਾਲ ਹੈ ਨਾ, ਸਵਾਲ ਚੋਂ ਸਵਾਲ ਬਹੁਤ ਜ਼ਿਆਦਾ ਨਿਕਲਦੇ ਪਏ। ਹੁਣ ਕਿੱਥੇ ਦੁਆਪਰ ਸੀ, ਕਿੱਥੇ ਆ ਕਲਯੁੱਗ ਆ, ਤੇ ਆਪਾਂ ਕਿਵੇਂ ਦਰਸ਼ਨ ਕਰਾਂਗੇ ਭਗਵਾਨ ਕ੍ਰਿਸ਼ਨ ਦੇ, ਪਾਂਡਵਾਂ ਦੇ, ਕੌਰਵਾਂ ਦੇ ਕਿਵੇਂ ਦਰਸ਼ਨ ਕਰਾਂਗੇ? ਤੇ ਵਿਚਾਰ ਕਰ ਰਹੇ ਵੀ ਆਓ ਆਪਾਂ ਦਰਸ਼ਨ ਕਰੀਏ ਉਹਨਾਂ ਦੇ, ਉਹਨਾਂ ਦੀ ਅਕਲ ਦੇਖੀਏ, ਕਿਉਂਕਿ ਗੱਲ ਤਾਂ ਆਪਾਂ ਅਕਲ ਦੀ ਕਰ ਰਹੇ ਹਾਂ ਨਾ, ਵੀ ਅਕਲ ਕੀ ਕੁਛ ਕਰਾ ਦਿੰਦੀ ਬੰਦੇ ਕੋਲੋਂ। ਇਹ ਅਕਲ ਜਿਹੜੀ ਆ, ਇਹ ਖੁਦ ਖੁਦਾ ਨੂੰ ਸਾਡੇ ਨਾਲ ਜੋੜ ਦਿੰਦੀ ਆ। ਇਹ ਅਕਲ ਜਿਹੜੀ ਆ, ਸਾਨੂੰ ਖੁਦ ਖੁਦਾ ਤੋਂ ਦੂਰ ਕਰਕੇ ਮੌਤ ਵਿੱਚ ਧਕੇਲ ਦਿੰਦੀ ਆ। ਦਰਸ਼ਨ ਕਿਵੇਂ ਕਰਦੇ ਆ? ਆਓ ਇਹ ਨਕਸ਼ਾ ਸਾਰਾ ਜਿਹੜਾ ਨਾ, ਆਪਾਂ ਸੁਰਤੀ ਦੇ ਸਾਹਮਣੇ ਲੈ ਕੇ ਆਈਏ, ਸੁਰਤੀ ਰਾਹੀਂ ਦਰਸ਼ਨ ਕਰੀਏ। ਜਦੋਂ ਸੁਰਤੀ ਰਾਹੀਂ ਦਰਸ਼ਨ ਕਰਾਂਗੇ ਤਾਂ ਸਾਨੂੰ ਭਗਵਾਨ ਕ੍ਰਿਸ਼ਨ ਵੀ ਦਿਸੂਗਾ, ਪਾਂਡਵ ਵੀ ਦਿਸਣਗੇ ਤੇ ਕੌਰਵ ਵੀ ਦਿਸਣਗੇ। ਹੁਣ ਜਦੋਂ ਭਗਵਾਨ ਕ੍ਰਿਸ਼ਨ ਜੀ ਫੈਸਲੇ ਦੇ ਵਿੱਚ ਆਏ, ਕਿਹੜੇ ਫੈਸਲੇ ਵਿੱਚ ਆਏ? ਭਗਵਾਨ ਕ੍ਰਿਸ਼ਨ ਜੀ ਮਹਾਰਾਜ ਪਾਂਡਵਾਂ ਨੂੰ ਪੰਜ ਪਿੰਡ ਦਵਾ ਕੇ ਰਾਜੀ ਸੀ। ਹੁਣ ਬਹੁਤ ਵੱਡਾ ਰਾਜ ਸੀਗਾ ਕੌਰਵਾਂ ਦੇ ਕੋਲ, ਤੇ ਆਪਸ ਵਿੱਚ ਝਗੜਾ ਰਹਿੰਦਾ ਸੀ, ਤੂੰ ਤੂੰ ਮੈਂ ਮੈਂ ਰਹਿੰਦੀ ਸੀ ਹਰ ਘਰ ਵਿੱਚ, ਅੱਜ ਵੀ ਰਹਿੰਦੀ ਹੈ।
ਉਸ ਝਗੜੇ ਨੂੰ ਮਿਟਾਉਣ ਵਾਸਤੇ ਭਗਵਾਨ ਕ੍ਰਿਸ਼ਨ ਨੇ ਦੁਰਯੋਧਨ ਨੂੰ ਕਿਹਾ, ਕੈਰੋਂ ਨੂੰ, ਕੈਰੋਂ ਦੇ ਮੁੰਡੇ ਨੂੰ, ਵੱਡੇ ਨੂੰ, ਦੁਰਯੋਧਨ, ਦੇਖ ਤੂੰ ਐਡਾ ਵੱਡਾ ਰਾਜ ਸੰਭਾਲ ਕੇ ਬੈਠਾ ਹੈ, ਆਹ ਪਾਂਡੂ ਤੇਰੇ ਭਰਾ ਆ, ਕੀ ਹੋਗਾ, ਗਰੀਬ ਹੈ ਤਾਂ, ਸੂਰਮੇ ਆ, ਯੋਧੇ ਆ, ਤੇਰੇ ਕਿਤੇ ਕੰਮ ਆਉਣਗੇ। ਕੋਈ ਹੋਰ ਦੇਸ਼ ਤੇਰੇ ਤੇ ਚੜ੍ਹ ਕੇ ਆ ਜੇ, ਤੇਰੇ ਭਰਾ ਆ, ਤੇਰੇ ਥਾਂ ਮਰਨ ਮਿਟਣ ਨੂੰ ਤਿਆਰ ਹੋਣਗੇ। ਆਖਰ ਤੇਰੇ ਭਰਾ ਹੀ ਆ ਨਾ, ਸਕੇ ਨਹੀਂ ਤੇ ਚਾਚੇ ਦੇ ਆ। ਤੂੰ ਇਸ ਤਰ੍ਹਾਂ ਕਰ, ਇਹ ਗਰੀਬ ਆ ਵਿਚਾਰੇ, ਇਹ ਵੀ ਰੋਟੀ ਖਾਂਦੇ ਰਹਿਣ, ਤੇ ਪੰਜ ਕੁ ਪਿੰਡ ਇਹਨਾਂ ਨੂੰ ਦੇ ਦੇ, ਪੰਜ ਕੁ ਪਿੰਡ ਆਪਦੇ ਰਾਜ ਵਿੱਚੋਂ ਇਹਨਾਂ ਨੂੰ ਦੇ ਦੇ। ਤੇ ਦੁਰਯੋਧਨ ਆਪਣੀ ਅਕਲ ਦਾ ਪਤਾ ਸੋਚ ਕੇ ਕੀ ਕਹਿਣ ਲੱਗਾ, ਗੱਲ ਅਕਲ ਦੀ ਚੱਲ ਰਹੀ ਪਿਆਰਿਓ। ਦੁਰਯੋਧਨ ਨੇ ਆਪਣੀ ਅਕਲ ਦੇ ਨਾਲ ਸੋਚ ਕੇ ਪਤਾ ਕੀ ਕਿਹਾ, ਉਹਨੂੰ ਭਗਵਾਨ ਨਹੀਂ ਦਿਸਿਆ। ਸੰਸਾਰ ਨੇ ਭਗਵਾਨ ਮੰਨਿਆ ਸਭ ਭਗਵਾਨ ਕ੍ਰਿਸ਼ਨ ਨੂੰ, ਅੱਜ ਵੀ ਭਗਵਾਨ ਕਹਿ ਰਹੇ ਆ, ਪਰ ਦੁਰਯੋਧਨ ਨੇ ਭਗਵਾਨ ਨਹੀਂ ਦਿਸਿਆ, ਨਾ ਉਹਨੂੰ ਭਗਵਾਨ ਦਿਸਿਆ ਤੇ ਨਾ ਉਹਨੇ ਮੰਨਿਆ। ਗੱਲ ਤੇ ਮੰਨਣ ਤੇ ਆ ਨਾ। ਹੁਣ ਹਰਨਾਕਸ਼ ਪ੍ਰਹਲਾਦ ਦਾ ਬਾਪ ਸੀ ਹਰਨਾਕਸ਼, ਉਹ ਕਹਿੰਦਾ ਹੈ ਹੀ ਨਹੀਂ, ਖੁਦ ਖੁਦਾ ਹੈ ਹੀ ਨਹੀਂ, ਭਗਵਾਨ ਹੈ ਹੀ ਨਹੀਂ, ਮੈਂ ਹੀ ਭਗਵਾਨ ਹਾਂ। ਅਕਲ ਆ ਨਾ ਆਪੋ ਆਪਣੀ। ਤੇ ਦੁਰਯੋਧਨ ਦਾ ਜਵਾਬ ਪਤਾ ਕੀ ਸੀ? ਉਹਨੂੰ ਭਗਵਾਨ ਨਹੀਂ ਦਿਸਿਆ, ਭਗਵਾਨ ਕ੍ਰਿਸ਼ਨ ਉਹਨੂੰ ਇੱਕ ਬੰਦਾ ਦਿਸਿਆ, ਆਪਦਾ ਰਿਸ਼ਤੇਦਾਰ ਦਿਸਿਆ ਵੀ ਸਾਡਾ ਰਿਸ਼ਤੇਦਾਰ ਹੈ। ਅਕਲ ਜਿਹੜੀ ਰਿਸ਼ਤੇਦਾਰੀ ਵਿੱਚ ਲੈ ਕੇ ਚਲੇ ਗਈ ਭਗਵਾਨ ਕ੍ਰਿਸ਼ਨ ਨੂੰ। ਤੇ ਪਤਾ ਕੀ ਜਵਾਬ ਦਿੱਤਾ? ਕਹਿਣ ਲੱਗਾ, ਕਹਿੰਦਾ ਭਗਵਾਨ ਹੀ ਸੀ, ਕਹਿੰਦਾ ਭਗਵਾਨ ਹੀ ਸੀ। ਕਹਿੰਦਾ ਭਗਵਾਨ, ਤੂੰ ਤੇ ਪੰਜ ਪਿੰਡ ਕਹਿੰਦਾ ਨਾ, ਪੰਜ ਪਿੰਡ ਵੀ ਦੇ ਦੇ, ਮੈਂ ਇਹਨਾਂ ਨੂੰ ਇੱਕ ਸੂਈ ਦਾ ਨੱਕਾ ਕਿੰਨਾ ਕੁ ਹੁੰਦਾ ਹੈ? ਆਪਾਂ ਸਾਰੇ ਸੂਈ ਨੂੰ ਜਾਣਦੇ ਹੀ ਹਾਂ, ਸੂਈ ਕੀ ਹੁੰਦੀ ਆ। ਸੂਈ ਦੇ ਨੱਕੇ ਜਿੰਨਾ ਜਗ੍ਹਾ ਨਹੀਂ ਦਿੰਦਾ। ਦੇਖੋ, ਜਦੋਂ ਭਗਵਾਨ ਨੂੰ ਇੰਨਾ ਹੰਕਾਰ ਭਗਵਾਨ ਦੇ ਸਾਹਮਣੇ ਪ੍ਰਗਟ ਹੋਇਆ, ਤੇ ਭਗਵਾਨ ਕੋਲ ਫਿਰ ਇਹ ਹੰਕਾਰ ਚੱਲ ਨਹੀਂ ਗਿਆ। ਉਹ ਤੋਂ ਪਹਿਲਾਂ ਵੇਦ ਸ਼ਾਸਤਰ ਬਣੇ ਪਿਆਰੇ।
ਸਤਯੁਗ ਵਿੱਚ ਵੇਦਾਂ ਸ਼ਾਸਤਰਾਂ ਦੀ ਉਤਪਤੀ ਹੋਈ, ਉਹਨਾਂ ਵਿੱਚ ਲਿਖਿਆ ਹੋਇਆ ਹੈ ਵੀ ਹਰ ਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਵੀ ਉਸ ਖੁਦ ਖੁਦਾ ਨੂੰ, ਭਗਵਾਨ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਕਿਹਨੇ ਕਿਹਾ? ਵੇਦਾਂ ਸ਼ਾਸਤਰਾਂ ਨੇ। ਵੇਦ ਸ਼ਾਸਤਰ ਕਿਹਨੇ ਲਿਖੇ? ਰਿਸ਼ੀ ਵਿਆਸ ਨੇ। ਵਾਹਿਗੁਰੂ। ਉਚਾਰੇ ਕਿਹਨੇ? ਬ੍ਰਹਮਾ ਨੇ। ਬਹੁਤ ਦੇਰ ਬਾਅਦ ਚੱਲ ਕੇ ਵਿਆਸ ਜੀ ਨੇ ਲਿਖੀ ਬਾਣੀ। ਕਿਹਨੇ ਉਚਾਰੀ? ਬ੍ਰਹਮਾ ਜੀ ਨੇ। ਬ੍ਰਹਮਾ ਜੀ ਨੂੰ ਵੀ ਅਸੀਂ ਭਗਵਾਨ ਮੰਨਦੇ ਹਾਂ। ਉਹ ਬ੍ਰਹਮਾ ਜੀ ਕਹਿ ਰਹੇ ਨੇ ਕਿ ਵੇਦ ਕੂਕ ਉਹਨਾਂ ਵਿੱਚ ਲਿਖਿਆ ਹੋਇਆ ਹੈ, ਬੋਲਿਆ ਹੋਇਆ ਬ੍ਰਹਮਾ ਜੀ ਦਾ। ਇਹ ਧੁਰ ਕੀ ਬਾਣੀ ਆ ਉਹ ਵੀ, ਵੀ ਰੱਬ ਨੂੰ ਕਦੇ ਹੰਕਾਰ ਨਹੀਂ ਚੰਗਾ ਲੱਗਦਾ, ਰੱਬ ਨੂੰ ਕਦੇ ਹੰਕਾਰ ਨਹੀਂ ਚੰਗਾ ਲੱਗਦਾ। ਫਿਰ ਹੰਕਾਰ ਦੀ ਤੇ ਖੁਦ ਖੁਦਾ ਦੀ ਬਣਦੀ ਨਹੀਂ ਆਪਸ ਵਿੱਚ, ਇਕੱਠੇ ਰਹਿ ਨਹੀਂ ਸਕਦੇ। ਹੁਣ ਭਗਵਾਨ ਕ੍ਰਿਸ਼ਨ ਦੇ ਸਾਹਮਣੇ ਜਦੋਂ ਹੰਕਾਰ ਆਇਆ ਤੇ ਦੋ ਸਾਈਡਾਂ ਹੋ ਗਈਆਂ। ਇੱਕ ਬੰਨੇ ਭਗਵਾਨ ਕ੍ਰਿਸ਼ਨ ਹੋ ਗਿਆ, ਦੂਜੇ ਬੰਨੇ ਦੁਰਯੋਧਨ ਹੋ ਗਿਆ। ਹੁਣ ਭਗਵਾਨ ਕਹਿਣ ਲੱਗਾ, ਤੂੰ ਸੂਈ ਦੇ ਨੱਕੇ ਜਿੰਨਾ ਨਹੀਂ ਦੇਣਾ ਚਾਹੁੰਦਾ, ਮੈਂ ਤੇਰੇ ਵਾਲਾ ਸਾਰਾ ਰਾਜ ਇਹਨੂੰ ਦਵਾਊਂਗਾ, ਫਿਰ ਕੀ ਕਰੇਗਾ? ਦਵਾਇਆ। ਤੁਸੀਂ ਸਭ ਜਾਣਦੇ ਜੇ ਕਿ ਫਿਰ ਮਹਾਭਾਰਤ ਦਾ ਯੁੱਧ ਹੋਇਆ। ਤੇ ਯੁੱਧ ਤੋਂ ਪਹਿਲਾਂ ਹੁਣ ਤਿਆਰੀ ਹੋ ਗਈ ਯੁੱਧ ਦੀ। ਦੁਰਯੋਧਨ ਨੂੰ ਪਤਾ ਸੀ ਵੀ ਭਗਵਾਨ ਕ੍ਰਿਸ਼ਨ ਜੀ ਨੇ ਅਰਜਨ ਦੀ ਮਦਦ ਕਰਨੀ ਆ, ਪਾਂਡਵਾਂ ਦੀ ਮਦਦ ਕਰਨੀ ਆ। ਤੇ ਮੈਦਾਨ ਵਿੱਚ ਭਗਵਾਨ ਕ੍ਰਿਸ਼ਨ ਵੀ ਆਊਗਾ ਪਾਂਡਵਾਂ ਦੀ ਮਦਦ ਵਿੱਚ, ਕਿਉਂਕਿ ਮੈਂ ਭਗਵਾਨ ਦਾ ਕਹਿਣਾ ਨਹੀਂ ਮੰਨਿਆ ਤੇ ਮੇਰੇ ਉਲਟ ਹੋ ਕੇ ਆਊਗਾ। ਪਰ ਫਿਰ ਵੀ ਇੱਕ ਬੰਨੇ ਤੇ ਹੰਕਾਰ ਏਡਾ ਵੱਡਾ, ਉਸ ਹੰਕਾਰ ਦੀ ਪੂਰਤੀ ਕਰਨ ਵਾਸਤੇ ਵੀ ਮੇਰੀ ਇਹ ਜਿੱਤ ਹੋ ਜਾਵੇ, ਮੇਰਾ ਇਹ ਕਿਹਾ ਹੋਇਆ ਬੋਲਿਆ ਪੂਰਾ ਹੋ ਜਾਵੇ, ਵੀ ਮੈਂ ਸੂਈ ਦਾ ਨੱਕਾ ਜਿੰਨਾ ਨਹੀਂ ਜਗ੍ਹਾ ਨਹੀਂ ਦੇਣੀ, ਇਹ ਪੂਰੀ ਕਰਨ ਵਾਸਤੇ ਫਿਰ ਭਗਵਾਨ ਦੀ ਸ਼ਰਨ ਵਿੱਚ ਵੀ ਚਲੇ ਗਿਆ ਦੁਰਯੋਧਨ। ਭਗਵਾਨ, ਯੁੱਧ ਤੇ ਹੋਣਾ ਹੀ ਹੋਣਾ ਹੁਣ, ਸਾਡਾ ਤੇ ਪਾਂਡਵਾਂ ਦਾ ਯੁੱਧ ਹੋਣਾ ਹੁਣ ਰਾਜ ਬਦਲੇ, ਸਰ ਮੇਰੀ ਮਦਦ ਕਰ।
ਭਗਵਾਨ ਕ੍ਰਿਸ਼ਨ ਕਹਿਣ ਲੱਗੇ, ਦੁਰਯੋਧਨ, ਤੂੰ ਸ਼ਰਨ ਵਿੱਚ ਆ ਗਿਆ ਏਂ, ਤੂੰ ਸ਼ਰਨ ਵਿੱਚ ਆ ਗਿਆ ਏਂ। ਆਪਾਂ ਫਿਰ ਕਈ ਵਾਰ ਅਰਦਾਸ ਵਿੱਚ ਕਹਿੰਦੇ ਹਾਂ, ਬਿਰਧ ਬਾਣੇ ਦੀ ਪੈਜ ਰੱਖ। ਭਗਵਾਨ ਆਪਣੇ ਬਿਰਧ ਬਾਣੇ ਦੀ ਪੈਜ ਰੱਖਦਾ ਹੈ, ਠੁਕਰਾਉਂਦਾ ਨਹੀਂ ਕਿਸੇ ਨੂੰ, ਸ਼ਰਨ ਆਇਆਂ ਨੂੰ ਗਲ ਲਾ ਲੈਂਦਾ ਹੈ। ਇੰਨਾ ਵੱਡਾ ਹੰਕਾਰ, ਸ਼ਰਨ ਆ ਗਿਆ ਫਿਰ ਵੀ ਗਲ ਲਾ ਲਿਆ। ਕਹਿਣ ਲੱਗਾ, ਦੁਰਯੋਧਨ, ਮੰਗ ਕੀ ਮੰਗਦਾ? ਦੋ ਚੀਜ਼ਾਂ ਆ, ਇੱਕ ਤੇ ਮੇਰੀ ਫੌਜ ਆ, ਇੱਕ ਪਾਸੇ ਤੇ ਮੇਰੀ ਫੌਜ ਆ। ਦੋ ਚੀਜ਼ਾਂ ਚਾਹੀਦੀਆਂ ਪਿਆਰੋ ਜੰਗ ਵਿੱਚ, ਇੱਕ ਪਾਸੇ ਭਗਵਾਨ, ਦੂਜੇ ਪਾਸੇ ਫੌਜ। ਜਾਂ ਮੈਨੂੰ ਲੈ ਲਾ ਤੇ ਜਾਂ ਫੌਜਾਂ ਨੂੰ ਲੈ ਲਾ, ਜਾਂ ਮੈਨੂੰ ਲੈ ਲਾ ਤੇ ਜਾਂ ਫੌਜਾਂ ਨੂੰ ਲੈ ਲਾ। ਇਹ ਪਹਿਲ ਤੇਰੀ ਹੈ, ਛੂਟ ਤੇਰੀ ਹੈ। ਹੁਣ ਅਕਲ ਪਤਾ ਕੀ, ਅਕਲ ਕਿੱਧਰਲੇ ਪਾਸੇ ਲੈ ਗਈ ਹੁਣ? ਪਹਿਲਾਂ ਤੇ ਹੰਕਾਰ ਦੇ ਬੋਲ ਬੁਲਾਏ ਅਕਲ ਨੇ। ਹੁਣ ਅਕਲ ਨੇ ਕੀ ਕੀਤਾ? ਹੁਣ ਅਕਲ ਨੇ ਕੀਤਾ ਵੀ ਭਗਵਾਨ ਤੇ ਇਕੱਲਾ, ਇਹਦੇ ਕੋਲ ਕੀ ਮੈਂ ਲੈਣਾ? ਭਗਵਾਨ ਤੇ ਇਕੱਲਾ ਤੋਂ ਮੈਂ ਕੀ ਲੈਣਾ? ਇਹ ਰਹੀ ਜਾਊ ਪੰਡਵਾ ਵਾਲੇ ਪਾਸੇ ਤੇ ਫੌਜ ਨੇ ਲੜਾਈ ਲੜਨੀ ਆ। ਉਹ ਨਹੀਂ ਸੀ ਜਾਣਦਾ ਕਿ ਲਸ਼ਕਰਾਂ ਦੇ ਲਸ਼ਕਰ ਭਗਵਾਨ ਤਬਾਹ ਕਰ ਸਕਦਾ ਹੈ, ਨਹੀਂ ਸੀ ਜਾਣਦਾ, ਪਰ ਅਕਲ ਲੈ ਗਈ। ਉਹਦੀ ਆਪਦੀ ਅਕਲ ਸੀ ਨਾ, ਭਗਵਾਨ ਦੀ ਅਕਲ ਨਹੀਂ ਵਰਤੀ, ਆਪਦੀ ਅਕਲ ਵਰਤੀ। ਕਹਿਣ ਲੱਗਾ, ਮੈਨੂੰ ਤੂੰ ਫੌਜ ਦੇ ਦੇ। ਕਹਿੰਦਾ, ਜਾ ਦਿੱਤੀ ਤੈਨੂੰ ਫੌਜ, ਜਾ ਤੈਨੂੰ ਫੌਜ ਦੇ ਦਿੱਤੀ ਸਾਰੀ। ਮੇਰੀ ਫੌਜ ਜਿਹੜੀ ਆ, ਜਿੰਨੀ ਵੀ ਆ, ਉਹ ਪਾਂਡਵਾਂ ਵਾਲੇ ਪਾਸੇ ਨਹੀਂ ਜਾਊਗੀ, ਤੇਰੇ ਨਾਲ ਹੋ ਕੇ ਪਾਂਡਵਾਂ ਦੇ ਖਿਲਾਫ ਲੜੂਗੀ। ਬੜਾ ਖੁਸ਼, ਅਕਲ ਦੀ ਪੂਰਤੀ ਹੋ ਗਈ ਨਾ, ਹੰਕਾਰ ਦੀ ਪੂਰਤੀ ਹੋ ਗਈ, ਬੜਾ ਖੁਸ਼ ਹੁਣ ਆ ਗਿਆ। ਹੁਣ ਰਹਿ ਕੱਲਾ ਕੱਲਾ ਗਿਆ ਭਗਵਾਨ ਤੇ ਪਾਂਡਵਾਂ ਵਾਲੇ ਪਾਸੇ ਭਗਵਾਨ ਨੂੰ ਫਿਰ ਹੋਣਾ ਹੀ ਪੈਣਾ ਸੀਗਾ। ਪਾਂਡਵਾਂ ਵਾਲੇ ਪਾਸੇ ਤੇ ਫਿਰ ਭਗਵਾਨ ਨੂੰ ਹੋਣਾ ਹੀ ਪੈਣਾ ਸੀ ਨਾ। ਕੱਲਾ ਭਗਵਾਨ ਹੋਇਆ ਨਹੀਂ ਪਾਂਡਵਾਂ ਵਾਲੇ ਪਾਸੇ, ਜਿਹੜਾ ਰਥ ਸੀ ਨਾ ਅਰਜਨ ਦਾ, ਉਸ ਰਥ ਦੀ ਅਗਵਾਈ ਕੀਤੀ। ਡਰਾਈਵਰ ਬਣਿਆ, ਜਿੱਦਾਂ ਗੱਡੀ ਦਾ ਡਰਾਈਵਰ ਹੁੰਦਾ, ਵੀ ਤੂੰ ਲੜ ਤੇ ਗੱਡੀ ਮੈਂ ਚਲਾਉਣਾ। ਉਦੋਂ ਰਥ ਸੀਗੇ। ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ, ਅਰਜਨ, ਤੂੰ ਲੜ ਹੁਣ, ਤੂੰ ਲੜ, ਮੇਰੀ ਸ਼ਕਤੀ ਤੇਰੇ ਨਾਲ, ਸਰੀਰ ਮੇਰਾ ਤੇਰੇ ਰਥ ਦੀ ਰਥਵਾਹੀ ਕਰੂਗਾ। ਕੀਤੀ। ਸਰੀਰ ਨੇ, ਭਗਵਾਨ ਦੇ ਤਨ ਨੇ, ਸਰੀਰ ਨੇ ਰਥ ਚਲਾਇਆ। ਸ਼ਕਤੀ ਜਿਹੜੀ ਸੀ ਉਹ ਸਾਰੀ ਦੀ ਸਾਰੀ ਅਰਜਨ ਵਿੱਚ ਭਰ ਦਿੱਤੀ। ਇਹ ਅਕਲ ਪਤਾ ਨਹੀਂ ਕਿੱਧਰ ਨੂੰ ਲੈ ਜਾਂਦੀ, ਪਰ ਉਹ ਕਈਆਂ ਦਿਨਾਂ ਤੋਂ ਆਪਾਂ ਅਕਲ ਦੀ ਵਿਚਾਰ ਕਰਦੇ ਆ ਰਹੇ ਹਾਂ, ਅਜੇ ਇਹਦੇ ਵਿੱਚ ਹੀ ਆਪਾਂ ਉਲਝੇ ਹਾਂ। ਨਾ ਇਹ ਕਿਸੇ ਪਾਸੇ ਹਟਦੀ ਆ, ਨਾ ਆਪਾਂ ਨੂੰ ਕਿਸੇ ਪਾਸੇ ਜਾਣ ਦਿੰਦੀ ਹੈ। ਜਿੰਨਾ ਚਿਰ ਪਾਤਸ਼ਾਹ ਕਿਰਪਾ ਕਰੂਗਾ, ਆਪਾਂ ਵਿਚਾਰ ਕਰਦੇ ਰਵਾਂਗੇ। ਇੰਨੀ ਕੁ ਵਿਚਾਰ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਇਸੇ ਪ੍ਰਕਰਨ ਵਿੱਚ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਇਸੇ ਅਕਲ ਬਾਰੇ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਮਾਤ ਪਿਤਾ ਹਮ ਬਾਰਕ ਤੇਰੇ।